ਇਸ ਟਾਈਮ ਪੰਜਾਬ ਦੇ ਵਿੱਚ ਵੱਡੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦੇ ਵੱਡੇ ਇੰਡਸਟਰੀਲਿਸਟ ਤੇ ਪੰਜਾਬ ਦੇ ਗਿਣੇ ਚੁਣੇ ਅਮੀਰ ਬੰਦਿਆਂ ਦੇ ਵਿੱਚ ਆਉਣ ਵਾਲੇ ਰਜਿੰਦਰ ਗੁਪਤਾ ਨੂੰ ਖਾਸ ਤੌਰ ਤੇ ਰਾਜ ਸਭਾ ਦਾ ਮੈਂਬਰ ਬਣਾਇਆ ਜਾ ਰਿਹਾ ਹੈ। ਰਾਜ ਸਭਾ ਦਾ ਮੈਂਬਰ ਬਣਨ ਵਾਲਾ ਇਹ ਇਨਸਾਨ ਰਜਿੰਦਰ ਗੁਪਤਾ ਕਿਸੇ ਵੇਲੇ ਲੁਧਿਆਣੇ ਦੀਆਂ ਗਲੀਆਂ ਦੇ ਵਿੱਚ ਸਾਈਕਲ ਤੇ ਹੋਕਰੇ ਮਾਰਦਾ ਹੁੰਦਾ ਸੀ ਕਿ ਮੋਮਬੱਤੀਆਂ ਲੈ ਲਓ ਭਾਈ, ਮੋਮਬੱਤੀਆਂ। ਮੋਮਬੱਤੀਆਂ ਸਾਈਕਲ ਤੇ ਗਲੀਆਂ ਦੇ ਵਿੱਚ ਵੇਚਣ ਵਾਲਾ ਬੰਦਾ ਕਿਵੇਂ 4900 ਕਰੋੜ ਰੁਪਏ ਦੀ ਪ੍ਰਾਪਰਟੀ ਦਾ ਮਾਲਕ ਬਣ ਗਿਆ ਤੇ ਇਹ ਮਾਲਕ ਬਣਨ ਦੇ ਪਿੱਛੇ ਕਿੰਨੀ ਕੁ ਮਿਹਨਤ ਆ ਤੇ ਕਿੰਨੇ ਕੁ ਕਾਲੇ ਕਾਰਨਾਮੇ ਨੇ, ਇਹਨਾਂ ਸਭ ਗੱਲਾਂ ਤੇ ਇਸ ਵੀਡੀਓ ਦੇ ਵਿੱਚ ਕਰਾਂਗੇ ਪੂਰੀ ਬਾਤ। ਤਾਂ ਚਲੋ ਕਰੀਏ ਸ਼ੁਰੂਆਤ। ਸੰਨ 1959 ਰਜਿੰਦਰ ਗੁਪਤਾ ਦਾ ਲੁਧਿਆਣੇ ਦੇ ਬਹੁਤ ਹੀ ਆਮ ਪਰਿਵਾਰ ਦੇ ਵਿੱਚ ਜਨਮ ਹੋਇਆ। ਪਿਤਾ ਛੋਟੇ ਜਿਹੇ ਵਪਾਰੀ ਸੀ। ਉਸ ਤੋਂ ਬਾਅਦ ਰਜਿੰਦਰ ਗੁਪਤਾ ਨੇ 1975 ਦੇ ਵਿੱਚ ਲੁਧਿਆਣੇ ਦੇ DAV college ਤੋਂ BCom ਦੀ ਪੜ੍ਹਾਈ ਪਾਸ ਕੀਤੀ ਤੇ ਗਲੀਆਂ ਦੇ ਵਿੱਚ ਸਾਈਕਲ ਤੇ ਮੋਮਬੱਤੀਆਂ ਵੇਚਣੀਆਂ ਸ਼ੁਰੂ ਕਰ ਦਿੱਤੀਆਂ। ਮੋਮਬੱਤੀਆਂ ਵੇਚਦਾ ਵੇਚਦਾ ਰਜਿੰਦਰ ਗੁਪਤਾ 1980 ਦੇ ਵਿੱਚ ਆਪਣੇ ਭਰਾ ਦੇ ਨਾਲ ਕੱਪੜਾ ਬਣਾਉਣ ਦੀ ਇੱਕ ਫੈਕਟਰੀ ਸ਼ੁਰੂ ਕਰਦਾ ਹੈ। ਉਸ ਫੈਕਟਰੀ ਦਾ ਨਾਮ ਸੀ ਅਭਿਸ਼ੇਕ ਇੰਡਸਟਰੀਜ਼। ਉਸੇ ਦਾ ਨਾਮ ਬਦਲ ਕੇ ਬਾਅਦ ਦੇ ਵਿੱਚ ਟਰਾਈਡੈਂਟ ਗਰੁੱਪ ਰੱਖਿਆ ਗਿਆ, ਜੋ ਅੱਜ ਵੀ ਹੈ। ਇਹ ਮਿੱਲ ਸੀ। ਮਿੱਲ ਤੋਂ ਕੱਪੜਾ ਬਣਾਉਂਦੇ ਬਣਾਉਂਦੇ ਰਜਿੰਦਰ ਗੁਪਤਾ ਹੋਰ ਪ੍ਰੋਡਕਟ ਬਣਾਉਣੇ ਸ਼ੁਰੂ ਕਰ ਦਿੰਦਾ। ਕੋਈ ਤੌਲੀਏ ਬਣਾਉਣੇ ਸ਼ੁਰੂ ਕਰਤੇ, ਕੋਈ ਚਾਦਰਾਂ ਬਣਾਉਣੀਆਂ ਸ਼ੁਰੂ ਕਰਤੀਆਂ। ਇਦਾਂ ਇਦਾਂ ਇਹ ਕੰਮ ਚੱਲਦਾ ਤੁਰਿਆ ਜਾਂਦਾ। ਇਹ ਹੋਮ ਟੈਕਸਟਾਈਲਸ ਦੀ ਭਾਰਤ ਦੀ ਸੈਕਿੰਡ ਨੰਬਰ ਦੀ ਕੰਪਨੀ ਬਣ ਜਾਂਦੀ ਆ ਕਿ ਜੋ 150 ਮੁਲਕਾਂ ਦੇ ਵਿੱਚ ਆਪਣਾ ਮਾਲ ਐਕਸਪੋਰਟ ਕਰਦੀ ਆ। ਤੇ ਫਿਰ ਇਹ ਵਰਲਡ ਦੀ ਸਭ ਤੋਂ ਵੱਡੀ ਕੰਪਨੀ ਹੈ ਜੋ ਹੋਮ ਟੈਕਸਟਾਈਲਸ ਦਾ ਕੰਮ ਕਰਦੀ ਹੈ। ਤੇ ਇਸ ਤੋਂ ਬਾਅਦ ਪੇਪਰ ਤੇ ਡਾਈ ਤੇ ਫਿਰ ਕੈਮੀਕਲਸ ਤੇ ਐਨਰਜੀ, ਹੋਰ ਕਈ ਤਰ੍ਹਾਂ ਦੇ ਖੇਤਰਾਂ ਦੇ ਵਿੱਚ ਰਜਿੰਦਰ ਗੁਪਤਾ ਨੇ ਹੱਥ ਪਾਉਣਾ ਸ਼ੁਰੂ ਕਰ ਦਿੱਤਾ ਤੇ ਜਿੱਥੇ ਵੀ ਗਿਆ ਕਾਮਯਾਬ ਹੋਇਆ। ਲੁਧਿਆਣੇ ਦੀ ਇੱਕ ਛੋਟੀ ਜਿਹੀ ਕੱਪੜਾ ਮਿੱਲ ਤੋਂ ਸ਼ੁਰੂ ਹੋਇਆ ਇਹ ਕੰਮ ਮੱਧ ਪ੍ਰਦੇਸ਼ ਤੇ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਫੈਲ ਗਿਆ, ਪੂਰੀ ਤਰ੍ਹਾਂ ਸਥਾਪਿਤ ਹੋ ਗਿਆ ਤੇ ਹੁਣ ਵੀ ਪੂਰਾ ਵੱਧ ਫੁੱਲ ਰਿਹਾ ਹੈਗਾ। ਇਹ ਰਜਿੰਦਰ ਗੁਪਤਾ 4900 ਕਰੋੜ ਰੁਪਏ ਦੀ ਪ੍ਰਾਪਰਟੀ ਦਾ ਮਾਲਕ ਬਣ ਚੁੱਕਿਆ ਤੇ 5000 ਕਰੋੜ ਰੁਪਏ ਦਾ ਟਰਾਈਡੈਂਟ ਗਰੁੱਪ, ਜਿਸ ਕੰਪਨੀ ਦਾ ਇਹ ਮਾਲਕ ਆ, ਉਹਦਾ ਟਰਨਓਵਰ ਆ ਸਾਲ ਦਾ। ਤੇ ਇਹ ਸਾਲ ਦਾ ਟਰਨਓਵਰ ਜੋ 5 ਕਰੋੜ ਰੁਪਏ ਦਾ ਹੈ, ਜੋ ਐਡਾ ਵੱਡਾ ਇਹ ਸਾਮਰਾਜ ਸਥਾਪਿਤ ਹੋਇਆ, ਇਸ ਦੇ ਪਿੱਛੇ ਦੇ ਕਾਲੇ ਕਾਰਨਾਮੇ ਨੇ ਜਿਹੜੇ, ਜਿਨ੍ਹਾਂ ਦੀ ਸਪੋਰਟ ਦੇ ਨਾਲ ਇੰਨਾ ਵਧਾਰਾ ਵਸਾਰਾ ਹੋਇਆ। ਆਓ ਹੁਣ ਉਹਨਾਂ ਦੀ ਗੱਲ ਕਰੀਏ।
ਪਹਿਲਾ ਕਾਲਾ ਕਾਰਨਾਮਾ ਇਹ ਆ ਕਿ ਇਹ ਜਿੱਥੇ ਵੀ ਆਪਣੀ ਇੰਡਸਟਰੀ ਲਾਉਂਦੇ ਨੇ ਟਰਾਈਡੈਂਟ ਗਰੁੱਪ ਵਾਲੇ, ਉੱਥੇ ਹੀ ਪ੍ਰਦੂਸ਼ਣ ਹੁੰਦਾ ਹੈ। ਉੱਥੋਂ ਦੇ ਵਾਤਾਵਰਨ ਦਾ, ਉੱਥੋਂ ਦੇ ਪੌਣ ਪਾਣੀ ਦਾ, ਉੱਥੋਂ ਦੀ ਕੁਦਰਤ ਦਾ ਘਾਣ ਕੀਤਾ ਜਾਂਦਾ ਹੈ। ਇਹ ਤਾਂ ਹਵਾ ਦੇ ਵਿੱਚ ਤਾਂ ਪ੍ਰਦੂਸ਼ਣ ਕਰਦੇ ਹੀ ਕਰਦੇ ਨੇ, ਉੱਥੇ ਨੇੜੇ ਤੇੜੇ ਏਰੀਏ ਦੇ ਵਿੱਚ ਜਾਨਵਰ, ਉੱਥੇ ਨੇੜੇ ਤੇੜੇ ਏਰੀਏ ਦੇ ਵਿੱਚ ਦਰਖਤ ਇਹ ਰਹਿਣ ਨਹੀਂ ਦਿੰਦੇ। ਇਸ ਤੋਂ ਵੀ ਅੱਗੇ ਗੱਲ ਇਹ ਕੀਤੀ ਜਾਂਦੀ ਆ ਕਿ ਡਰੇਨ ਕਰਕੇ, ਰਿਵਰਸ ਬੋਰਿੰਗ ਕਰਕੇ ਧਰਤੀ ਦੇ ਥੱਲੇ ਪਾਣੀ ਸਿੱਟਿਆ ਜਾਂਦਾ ਹੈ। ਬਰਨਾਲੇ ਏਰੀਏ ਦੇ ਕਈ ਪਿੰਡਾਂ ਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲ ਸਕਦਾ ਹੈ। ਪਿੰਡਾਂ ਵਾਲੇ ਰੋਂਦੇ ਨੇ, ਪਿੰਡਾਂ ਵਾਲੇ ਸ਼ਿਕਾਇਤਾਂ ਕਰਦੇ ਨੇ, ਪਰ ਉਹਨਾਂ ਦੀ ਨਹੀਂ ਸੁਣੀ ਜਾਂਦੀ ਕਿਉਂਕਿ ਸਰਕਾਰਾਂ ਦੇ ਵਿੱਚ ਪਹੁੰਚ ਹੈ ਰਜਿੰਦਰ ਗੁਪਤਾ ਦੀ, ਇਹ ਟਰਾਈਡੈਂਟ ਗਰੁੱਪ ਦੀ, ਇਸ ਕਰਕੇ ਨਹੀਂ ਲੋਕਾਂ ਦੀ ਸੁਣੀ ਜਾਂਦੀ। ਪਰ ਧਰਤੀ ਹੇਠ ਬਰਨਾਲੇ ਦੇ ਕਈ ਪਿੰਡਾਂ ਦੇ ਵਿੱਚੋਂ ਪਾਣੀ ਨਿਕਲਦਾ ਜਿਹੜਾ, ਉਹ ਪਾਣੀ ਕਾਲਾ, ਉਹ ਪਾਣੀ ਕੈਮੀਕਲਸ ਵਾਲਾ, ਉਹ ਪਾਣੀ ਦੇ ਵਿੱਚੋਂ ਮੁਸ਼ਕ ਮਾਰਦੀ ਹੈ, ਪਰ ਲੋਕਾਂ ਦੀ ਨਹੀਂ ਸੁਣੀ ਜਾਂਦੀ। ਵੱਡੇ ਪੱਧਰ ਤੇ ਲੋਕ ਬਿਮਾਰੀਆਂ ਦੇ ਸ਼ਿਕਾਰ ਹੁੰਦੇ ਨੇ। ਲੋਕਾਂ ਨੂੰ ਕੈਂਸਰ, ਪੀਲੀਆ, ਕਾਲਾ ਪੀਲੀਆ ਤੇ ਦਮਾ, ਹੋਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗਦੀਆਂ ਨੇ ਤੇ ਲੋਕਾਂ ਦੇ ਗੁਰਦੇ ਫੇਲ ਹੁੰਦੇ ਨੇ। ਇਸ ਗੱਲ ਦੀ ਗਵਾਹੀ ਭਰਦਾਗਾ ਸਾਲ 2020 ਦੇ ਵਿੱਚ NGT, national green tribunal ਵੱਲੋਂ ਲਾਇਆ ਗਿਆ ਟਰਾਈਡੈਂਟ ਗਰੁੱਪ ਨੂੰ ਤੇ ਪੰਜਾਬ ਸਰਕਾਰ ਨੂੰ ਜੁਰਮਾਨਾ। 2020 ਦੇ ਵਿੱਚ NGT ਵੱਲੋਂ ਟਰਾਈਡੈਂਟ ਗਰੁੱਪ ਨੂੰ ਰਿਵਰਸ ਬੋਰਿੰਗ ਰਾਹੀਂ ਪੰਜਾਬ ਦਾ ਪਾਣੀ ਪ੍ਰਦੂਸ਼ਿਤ ਕਰਨ ਦੇ ਜੁਰਮ ਦੇ ਵਿੱਚ 5 ਕਰੋੜ ਰੁਪਏ ਦਾ ਜੁਰਮਾਨਾ ਲਗਾਇਆ ਗਿਆ ਤੇ ਪੰਜਾਬ ਸਰਕਾਰ ਨੂੰ ਵੀ 1 ਲੱਖ ਦਾ ਜੁਰਮਾਨਾ ਲਾਇਆ ਗਿਆ। ਜਾਣੀ ਕਿ ਜਿਹੜੀ ਉਦੋਂ ਕਾਂਗਰਸ ਪਾਰਟੀ ਦੀ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਾਲੀ ਸਰਕਾਰ ਸੀ, ਉਸ ਨੂੰ ਵੀ 1 ਲੱਖ ਰੁਪਏ ਦਾ ਜੁਰਮਾਨਾ ਲਾਇਆ ਗਿਆ ਤੇ ਟਰਾਈਡੈਂਟ ਗਰੁੱਪ ਨੂੰ ਵੀ 5 ਕਰੋੜ ਰੁਪਏ ਦਾ ਜੁਰਮਾਨਾ ਲਾਇਆ ਗਿਆ NGT ਵੱਲੋਂ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੱਲੋਂ। ਉਹ ਜਿਹੜਾ ਜੁਰਮਾਨਾ ਲਗਾਇਆ ਗਿਆ ਸੀ, ਉਸ ਦਾ ਕੇਸ ਚੱਲ ਰਿਹਾ ਸੀ ਤੇ ਆ ਗਿਆ 2022। 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਤੇ ਆਉਂਦੀ ਹੈ ਤੇ ਆਉਂਦੇ ਸਾਰ ਹੀ ਰਜਿੰਦਰ ਗੁਪਤਾ ਨੂੰ ਕਲੀਨ ਚਿੱਟ ਦੇ ਦਿੱਤੀ ਜਾਂਦੀ ਹੈ। ਫਿਰ ਸੰਜੀਵ ਅਰੋੜਾ ਨੇ ਆਪਣਾ ਮੰਤਰੀ ਪਦ ਸੰਭਾਲਦੇ ਸਾਰ ਹੀ ਸਰਕਾਰ ਤੋਂ ਵੱਡੇ ਫੈਸਲੇ ਕਰਵਾਏ। ਉਹ ਵੱਡੇ ਫੈਸਲੇ ਇਹ ਸੀ, ਕੋਈ ਵੀ ਇੰਡਸਟਰੀ ਪੰਜਾਬ ਦੀ ਜੇ ਪੰਜਾਬ ਦਾ ਵਾਤਾਵਰਨ ਦੂਸ਼ਿਤ ਕਰਦੀ ਆ, ਪੰਜਾਬ ਦਾ ਪਾਣੀ, ਪੰਜਾਬ ਦੀ ਹਵਾ, ਪੰਜਾਬ ਦੀ ਧਰਤੀ, ਕੁਝ ਵੀ ਕਰਦੀ ਆ, ਉਹ ਪ੍ਰਦੂਸ਼ਿਤ ਕਰਦੀ ਆ, ਉਹਨੂੰ ਜੁਰਮਾਨਾ ਲਾਇਆ ਜਾ ਸਕਦਾ, ਪਰ ਉਹਨੂੰ ਕੋਈ ਕੈਦ ਨਹੀਂ ਕੀਤੀ ਜਾ ਸਕਦੀ, ਕੋਈ ਜੇਲ੍ਹ ਨਹੀਂ ਕੀਤੀ ਜਾ ਸਕਦੀ। ਜਾਣੀ ਕਾਨੂੰਨ ਦੇ ਵਿੱਚ ਸੋਧ ਕਰਕੇ ਖੁੱਲ੍ਹੀਆਂ ਛੋਟਾਂ ਦੇ ਦਿੱਤੀਆਂ ਗਈਆਂ ਲੁਧਿਆਣੇ ਦੇ ਵਿੱਚ, ਉਹ ਸਾਰੇ ਪੰਜਾਬ ਦੇ ਵਿੱਚ ਕਿ ਤੁਸੀਂ ਵਾਤਾਵਰਨ ਦੀ ਤਬਾਹੀ ਕਰੋ, ਇੰਡਸਟਰੀਅਲਿਸਟਾਂ ਨੂੰ ਕੋਈ ਨਹੀਂ ਰੋਕੂਗਾ। ਇਸੇ ਕਰਕੇ ਅੱਜ ਲੋਕ ਸੜਕਾਂ ਤੇ ਬੈਠੇ ਹੋਏ ਨੇ, ਫੈਕਟਰੀਆਂ ਦੇ ਮੂਹਰੇ ਬੈਠੇ ਹੋਏ ਨੇ, ਜਿਹੜੀਆਂ ਲੋਕਾਂ ਨੂੰ ਮਾਰ ਰਹੀਆਂ ਨੇ ਫੈਕਟਰੀਆਂ, ਉਹਨਾਂ ਦੇ ਗੇਟ ਰੋਕੇ ਹੋਏ ਨੇ, ਪਰ ਲੋਕਾਂ ਦੀ ਕੋਈ ਸਾਰ ਨਹੀਂ ਲਈ ਜਾ ਰਹੀ। ਕਾਰਨਾਮਾ ਨੰਬਰ 2, ਮਜ਼ਦੂਰ ਵਿਰੋਧੀ ਚਿਹਰਾ। ਰਜਿੰਦਰ ਗੁਪਤਾ ਦਾ ਮਜ਼ਦੂਰ ਵਿਰੋਧੀ ਚਿਹਰਾ ਸਮੇਂ-ਸਮੇਂ ਤੇ ਬਾਹਰ ਆਉਂਦਾ ਰਿਹਾ ਹੈ। ਕਿਸ ਤਰ੍ਹਾਂ ਕੈਮੀਕਲਸ ਦੇ ਜਿਹੜੇ ਕੰਮ ਨੇ, ਉਹਨਾਂ ਦੇ ਵਿੱਚ ਮਜ਼ਦੂਰਾਂ ਤੋਂ ਕੰਮ ਕਰਾਇਆ ਜਾਂਦਾ, ਪੂਰੀਆਂ ਕਿੱਟਾਂ ਨਹੀਂ ਦਿੱਤੀਆਂ ਜਾਂਦੀਆਂ ਉਹਨਾਂ ਨੂੰ, ਕਿੰਨੇ ਹੀ ਮਜ਼ਦੂਰਾਂ ਨੂੰ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ, ਬਾਅਦ ਚ ਉਹਨਾਂ ਦਾ ਇਲਾਜ ਵੀ ਨਹੀਂ ਕਰਾਇਆ ਜਾਂਦਾ, ਕਿੰਨੇ ਹੀ ਮਜ਼ਦੂਰ ਦਮੇ ਦੇ ਮਰੀਜ਼ ਹੋ ਜਾਂਦੇ ਨੇ, ਅੱਖਾਂ ਤੋਂ ਅੰਨ੍ਹੇ ਹੋ ਜਾਂਦੇ ਨੇ, ਮਜਬੂਰੀ ਦੇ ਵਿੱਚ ਉਹ ਕੰਮ ਕਰਦੇ ਨੇ। ਪਰ ਸਭ ਤੋਂ ਭੈੜਾ ਚਿਹਰਾ ਮਜ਼ਦੂਰਾਂ ਦੇ ਵਿਰੋਧ ਦਾ ਇਹ ਸਾਹਮਣੇ ਆਇਆ, ਮਜ਼ਦੂਰ ਵਿਰੋਧੀ ਚਿਹਰਾ ਰਜਿੰਦਰ ਗੁਪਤਾ ਦਾ ਉਦੋਂ ਜਦੋਂ ਮੱਧ ਪ੍ਰਦੇਸ਼ ਦੇ ਵਿੱਚ ਇਹਨਾਂ ਦਾ ਬੁਧਨੀ ਫੈਕਟਰੀ ਵਾਲਾ ਜੋ ਪਲਾਂਟ ਆ, ਬੁਧਨੀ ਮੱਧ ਪ੍ਰਦੇਸ਼ ਦੀ ਇੱਕ ਜਗ੍ਹਾ, ਜਿਸ ਤਰ੍ਹਾਂ ਆਪਣੇ ਬਰਨਾਲੇ ਦੇ ਵਿੱਚ ਟਰਾਈਡੈਂਟ ਗਰੁੱਪ ਦਾ ਪਲਾਂਟ ਆ, ਉਸੇ ਤਰ੍ਹਾਂ ਬੁਧਨੀ ਮੱਧ ਪ੍ਰਦੇਸ਼ ਦੇ ਵਿੱਚ ਇਹਨਾਂ ਦਾ ਪਲਾਂਟ ਆ। ਉੱਥੋਂ ਹੋਸ਼ੰਗਾਬਾਦ ਤੱਕ ਮਜ਼ਦੂਰਾਂ ਨੂੰ ਤੁਰ ਕੇ ਆਉਣਾ ਪਿਆ, ਕਿਉਂਕਿ ਮਜ਼ਦੂਰਾਂ ਨੂੰ ਜਦੋਂ ਲੋਕਡਾਊਨ ਲੱਗਿਆ ਹੋਇਆ ਸੀ 2020 ਦੇ ਵਿੱਚ, ਤਾਂ ਮਜ਼ਦੂਰਾਂ ਨੂੰ ਇਹ ਕਿਹਾ ਗਿਆ ਕਿ ਨਹੀਂ ਤਾਂ ਤੁਹਾਨੂੰ ਨੌਕਰੀ ਤੋਂ ਕੱਢ ਦਿੱਤਾ ਜਾਊਗਾ, ਤੁਹਾਡੇ ਜਿਹੜੇ ਪਿਛਲੇ ਪੈਂਡਿੰਗ ਪੈਸੇ ਨੇ, ਜਿਹੜੀਆਂ ਤੁਹਾਡੀਆਂ ਤਨਖਾਹਾਂ ਨੇ, ਉਹ ਵੀ ਨਹੀਂ ਦਿੱਤੀਆਂ ਜਾਣੀਆਂ, ਤਾਂ ਤੁਸੀਂ ਨਹੀਂ ਤਾਂ ਤੁਸੀਂ ਤੁਰੰਤ ਫੈਕਟਰੀ ਦੇ ਵਿੱਚ ਪਹੁੰਚੋ। ਹੁਣ ਬੱਸਾਂ ਬੰਦ ਸੀ, ਟ੍ਰੇਨਾਂ ਬੰਦ ਸੀ, ਸਭ ਕੁਝ ਬੰਦ ਸੀ। ਮਜ਼ਦੂਰ ਪੈਦਲ ਇਹਨਾਂ ਦੀ ਫੈਕਟਰੀ ਵੱਲ ਨੂੰ ਚੱਲ ਪਏ, 200 ਕਿਲੋਮੀਟਰ ਚੱਲੇ। ਆਪਾਂ ਸਭ ਜਾਣਦੇ ਹਾਂ ਲੋਕਡਾਊਨ ਦੇ ਵਿੱਚ ਪੁਲਿਸ ਕੀ ਵਿਵਹਾਰ ਕਰਦੀ ਸੀ ਲੋਕਾਂ ਦੇ ਨਾਲ, ਕਿਸ ਤਰ੍ਹਾਂ ਡਾਂਗਾਂ ਮਾਰਦੀ ਸੀ। ਉਦੋਂ ਲੋਕਡਾਊਨ ਦੇ ਵਿੱਚ ਰਜਿੰਦਰ ਗੁਪਤਾ ਦੀ ਕੰਪਨੀ ਨੇ ਲੋਕਾਂ ਨੂੰ ਮਜਬੂਰ ਕੀਤਾ ਕਿ ਉਹ ਤੁਰ ਕੇ, ਉਹਨਾਂ ਨੂੰ ਧਮਕੀ ਦਿੱਤੀ ਗਈ, ਉਹ ਤੁਰ ਕੇ ਵਿਚਾਰੇ ਇਹਨਾਂ ਦੀ ਫੈਕਟਰੀ ਵੱਲ ਨੂੰ ਚੱਲੇ ਤੇ ਰਾਹ ਦੇ ਵਿੱਚ ਪੁਲਿਸ ਨੇ ਡਾਂਗਾਂ ਮਾਰੀਆਂ। ਉੱਥੇ ਨੰਗੇ ਪੈਰੀਂ ਆਉਂਦੇ ਹੋਏ ਮਜ਼ਦੂਰਾਂ ਤੇ ਪੁਲਿਸ ਨੇ ਲਾਠੀ ਚਾਰਜ ਕੀਤੇ, ਉਹਨਾਂ ਨੂੰ ਹਿਰਾਸਤ ਵਿੱਚ ਲਿਆ। ਤੇ ਇੱਕ ਗੱਲ ਹੋਰ ਸਾਹਮਣੇ ਆਈ ਕਿ ਉੱਥੇ ਔਰਤਾਂ ਜੋ ਗਰਭਵਤੀ ਸੀ, ਉਹਨਾਂ ਨੇ ਬੱਚਿਆਂ ਨੂੰ ਵੀ ਰਸਤੇ ਦੇ ਵਿੱਚ ਜਾਂਦੇ ਹੋਏ ਜਨਮ ਦਿੱਤਾ। ਰਜਿੰਦਰ ਗੁਪਤਾ ਦੇ ਤੀਜੇ ਕਾਲੇ ਕਾਰਨਾਮੇ ਦਾ ਨਾਮ ਆ ਸਿਆਸੀ ਫੰਡ ਐਂਡ ਡੋਨੇਸ਼ਨਸ। ਰਜਿੰਦਰ ਗੁਪਤਾ ਵੱਲੋਂ ਹਰੇਕ ਪਾਰਟੀ ਨੂੰ ਫੰਡ ਦਿੱਤੇ ਜਾਂਦੇ ਨੇ ਇਲੈਕਸ਼ਨਸ ਵੇਲੇ, ਤੇ ਉਹਨਾਂ ਫੰਡਾਂ ਦੇ ਦੇਣ ਤੋਂ ਬਾਅਦ ਜਿਹੜੀ ਵੀ ਪਾਰਟੀ ਸੱਤਾ ਦੇ ਵਿੱਚ ਆਉਂਦੀ ਆ, ਉਸ ਤੋਂ ਆਪਦੇ ਕੰਮ ਨੂੰ ਵਧਾਉਣ ਦੇ ਲਈ ਲਾਹੇ ਲਏ ਜਾਂਦੇ ਨੇ, ਉਸ ਤੋਂ ਕੰਮ ਕਢਾਏ ਜਾਂਦੇ ਨੇ ਆਪਦੇ। ਇਸੇ ਕਰਕੇ ਹੀ ਇਹ 4900 ਕਰੋੜ ਰੁਪਏ ਦਾ ਸਾਮਰਾਜ ਹੁਣ ਤੱਕ ਖੜਾ ਹੋ ਚੁੱਕਿਆ ਹੈ। ਜਿਹੜੇ ਮੱਧ ਪ੍ਰਦੇਸ਼ ਦੇ ਜੋ ਲਗਾਤਾਰ ਕਈ ਸਾਲ ਮੁੱਖ ਮੰਤਰੀ ਰਹੇ ਨੇ ਸ਼ਿਵਰਾਜ ਸਿੰਘ ਚੌਹਾਨ, ਉਹ ਮੁੱਖ ਮੰਤਰੀ ਰਹੇ 2005 ਤੋਂ ਲੈ ਕੇ 2018 ਤੱਕ। ਫਿਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਦੀ ਸਰਕਾਰ ਆਈ। ਕਾਂਗਰਸ ਪਾਰਟੀ ਦੀ ਸਰਕਾਰ ਰਹੀ 2018 ਤੋਂ 2020 ਤੱਕ। ਫਿਰ 2020 ਤੋਂ 2023 ਤੱਕ ਫਿਰ ਸ਼ਿਵਰਾਜ ਚੌਹਾਨ ਮੁੱਖ ਮੰਤਰੀ ਰਹੇ ਤੇ ਇਸ ਟਾਈਮ ਉਹ ਸੈਂਟਰ ਦੇ, ਜੋ ਆਪਣੇ 2-3 ਦਿਨ ਪਹਿਲਾਂ ਪੰਜਾਬ ਦੇ ਵਿੱਚ ਵੀ ਆ ਕੇ ਗਏ ਨੇ, ਸੈਂਟਰ ਦੇ ਐਗਰੀਕਲਚਰ ਮਿਨਿਸਟਰ ਵੀ ਨੇ ਤੇ ਸੈਂਟਰ ਦੇ ਰੂਰਲ ਡਿਵੈਲਪਮੈਂਟ ਦੇ ਮਿਨਿਸਟਰ ਵੀ ਨੇ। ਉਹਨਾਂ ਦੇ ਨਾਲ ਰਜਿੰਦਰ ਗੁਪਤਾ ਦੀ ਜੋੜੀ ਇਸ ਤਰ੍ਹਾਂ ਮੰਨੀ ਜਾਂਦੀ ਆ ਜਿਸ ਤਰ੍ਹਾਂ ਮੋਦੀ ਤੇ ਅਡਾਨੀ ਦੀ ਜੋੜੀ। ਇਹ ਰਜਿੰਦਰ ਗੁਪਤਾ ਨੂੰ ਸ਼ਿਵਰਾਜ ਸਿੰਘ ਚੌਹਾਨ ਦਾ ਅਡਾਨੀ ਕਿਹਾ ਜਾਂਦਾ ਹੈ। ਆਪਾਂ ਨਹੀਂ ਕਹਿ ਰਹੇ, ਬਹੁਤ ਲੋਕ ਕਹਿੰਦੇ ਨੇ ਤੇ ਬਹੁਤ ਸਾਰੀਆਂ ਰਿਪੋਰਟਾਂ ਦੇ ਵਿੱਚ ਇਹ ਸਾਬਤ ਵੀ ਹੁੰਦਾ ਹੈ। ਇਹ ਜੋ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ 2002 ਤੋਂ ਲੈ ਕੇ 7 ਤੱਕ ਸੀ, ਉਦੋਂ ਵੀ ਰਜਿੰਦਰ ਗੁਪਤਾ ਦੀ ਚੰਗੀ ਲਿਹਾਜ਼ ਕੈਪਟਨ ਅਮਰਿੰਦਰ ਸਿੰਘ ਨਾਲ ਸੀ। ਜਦੋਂ 2007 ਤੋਂ ਲੈ ਕੇ 2017 ਤੱਕ ਅਕਾਲੀਆਂ ਦੀ ਸਰਕਾਰ ਰਹੀ, ਉਦੋਂ ਪ੍ਰਕਾਸ਼ ਸਿੰਘ ਬਾਦਲ ਦੇ ਨਾਲ, ਸੁਖਬੀਰ ਸਿੰਘ ਬਾਦਲ ਦੇ ਨਾਲ ਤੇ ਇਸ ਤੋਂ ਇਲਾਵਾ ਉਸ ਤੋਂ ਬਾਅਦ ਗਾਂਹ ਜਦੋਂ ਸਰਕਾਰ ਰਹੀ 2017 ਤੋਂ ਲੈ ਕੇ 22 ਤੱਕ, ਉਦੋਂ ਫੇਰ ਕਾਂਗਰਸ ਪਾਰਟੀ ਦੇ ਨਾਲ, ਸਾਰਿਆਂ ਦੇ ਨਾਲ ਫੰਡ ਦੇਣ ਕਰਕੇ ਰਜਿੰਦਰ ਗੁਪਤਾ ਦੀ ਯਾਰੀ ਵੈਲ ਐਂਡ ਗੁੱਡ ਹੀ ਰਹੀ ਹੈ। ਫੇਰ ਗੱਲ ਕਰੀਏ ਆਪਾਂ ਕਿ ਮੱਧ ਪ੍ਰਦੇਸ਼ ਦੇ ਵਿੱਚ ਸ਼ਿਵਰਾਜ ਸਿੰਘ ਚੌਹਾਨ ਤੋਂ ਇਲਾਵਾ ਜੋ ਕਮਲਨਾਥ ਨੇ, ਕਾਂਗਰਸ ਪਾਰਟੀ ਦੇ ਲੀਡਰ, ਵਿਰੋਧੀ ਧਿਰ ਦੇ ਨੇਤਾ ਵੀ ਰਹੇ ਨੇ ਉਹ, ਉਹਨਾਂ ਦੇ ਨਾਲ ਵੀ ਇਹਨਾਂ ਦੀ ਵੈਲ ਐਂਡ ਗੁੱਡ ਹੀ ਰਹੀ ਆ ਤੇ ਉਹ ਵੈਲ ਐਂਡ ਗੁੱਡ ਦਾ ਕਰਕੇ ਹੀ ਇਹਨਾਂ ਦੇ ਕਾਰੋਬਾਰ ਦੇ ਵਿੱਚ ਵੱਡਾ ਵਧਾਰਾ ਪਸਾਰਾ ਹੋਇਆ ਹੈ। ਸਿਆਸੀ ਪਾਰਟੀਆਂ ਤੇ ਸਰਕਾਰਾਂ ਨੂੰ ਡੋਨੇਸ਼ਨਸ ਦੇਣਾ, ਫੰਡ ਦੇਣਾ ਇਹਨਾਂ ਦਾ ਸਾਬਤ ਵੀ ਹੋ ਚੁੱਕਿਆ ਹੈ। 2021 ਤੇ 22 ਦੇ ਵਿੱਚ ਬੀਜੇਪੀ ਨੂੰ ਇਹਨਾਂ ਨੇ 4 ਕਰੋੜ ਰੁਪਏ ਤੋਂ ਵੱਧ ਦਾ ਫੰਡ ਦਿੱਤਾ, ਇਹ ਗੱਲਬਾਤ ਦੇ ਵਿੱਚ ਸਾਬਤ ਵੀ ਹੋ ਚੁੱਕੀ ਹੈ। ਰਜਿੰਦਰ ਗੁਪਤਾ ਦਾ ਚੌਥਾ ਖੁੰਖਾਰ ਚਿਹਰਾ, ਕਾਲਾ ਕਾਰਨਾਮਾ ਤੁਹਾਨੂੰ ਜਿਹੜਾ ਦੱਸਣ ਲੱਗੇ ਆ, ਉਹ ਇਸ ਟਾਈਮ ਪੰਜਾਬ ਦੇ ਵਿੱਚ ਬਹੁਤ ਵਾਪਰ ਰਿਹਾ ਹੈ। ਜਦੋਂ 2002 ਤੋਂ ਲੈ ਕੇ 2007 ਤੱਕ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਰਜਿੰਦਰ ਗੁਪਤਾ ਨੇ ਤਿੰਨ ਪਿੰਡ ਧੌਲਾ, ਛੰਨਾ, ਸੰਘੇੜਾ, ਬਰਨਾਲਾ ਏਰੀਏ ਦੇ ਪਿੰਡ, ਇਹਨਾਂ ਦੀ ਜ਼ਮੀਨ ਐਕਵਾਇਰ ਕਰਨ ਦਾ ਫੈਸਲਾ ਕਰ ਲਿਆ। ਲੋਕਾਂ ਨੇ ਇਹ ਗੱਲ ਕਹੀ ਕਿ ਅਸੀਂ ਜ਼ਮੀਨ ਨਹੀਂ ਦੇਣੀ, ਪਰ ਹੋਇਆ ਇਹ ਕਿ ਲੋਕਾਂ ਦੇ ਖਾਤਿਆਂ ਦੇ ਵਿੱਚ ਪੈਸੇ ਸਿੱਟ ਦਿੱਤੇ ਗਏ ਜਾਂ ਲੋਕਾਂ ਦੇ ਨਾਮ ਤੇ ਚੈੱਕ ਕੱਟ ਕੇ ਉਹਨਾਂ ਨੂੰ ਫੜਾ ਦਿੱਤੇ ਗਏ ਤੇ ਪੁਲਿਸ ਨੇ ਲੋਕਾਂ ਦੀਆਂ ਫਸਲਾਂ ਤਬਾਹ ਕਰਕੇ ਉੱਥੇ ਕੰਡੇਦਾਰ ਤਾਰ ਲਾ ਕੇ ਜਾਂ ਉੱਥੇ ਕੰਧ ਕੱਢ ਕੇ ਉਹਨਾਂ ਲੋਕਾਂ ਦੀ ਜ਼ਮੀਨ ਐਕਵਾਇਰ ਕਰ ਲਈ। 400 ਏਕੜ ਤੋਂ ਵੱਧ ਇੱਕ ਜ਼ਮੀਨ ਸੀ ਉਹ।
ਫਿਰ ਉੱਥੇ ਬਹੁਤ ਜਥੇਬੰਦੀਆਂ ਜਾਂਦੀਆਂ ਸੀ, ਉੱਥੇ ਲੜਦੀਆਂ ਸੀ ਤੇ ਉਹਨਾਂ ਜਥੇਬੰਦੀਆਂ ਨੂੰ ਜਾਂ ਤਾਂ ਕੋਈ ਲਾਲਚ ਦੇ ਦਿੱਤਾ ਜਾਂਦਾ ਸੀ ਤੇ ਜਾਂ ਫਿਰ ਉਹਨਾਂ ਜਥੇਬੰਦੀਆਂ ਨੂੰ ਡਰਾ ਦਿੱਤਾ ਜਾਂਦਾ ਸੀ ਤੇ ਉਹ ਜਥੇਬੰਦੀਆਂ ਫਿਰ ਹਟ ਜਾਂਦੀਆਂ ਸੀ ਲੜਨੋਂ। ਉਹਨਾਂ ਲੋਕਾਂ ਦਾ ਉੱਥੇ ਧੌਲੇ ਛੰਨੇ ਸੰਘੇੜੇ ਪਿੰਡ ਦੇ ਲੋਕਾਂ ਦਾ ਬਹੁਤ ਬੁਰਾ ਹਾਲ ਸੀ। ਫਿਰ ਉੱਥੇ ਗਈ ਉਗਰਾਹਾਂ ਜਥੇਬੰਦੀ, ਜੋ ਆਪਾਂ ਵੇਖਦੇ ਹਾਂ ਇਸ ਟਾਈਮ ਸੰਗਰੂਰ ਬਰਨਾਲੇ ਏਰੀਏ ਦੇ ਵਿੱਚ, ਉਹਨਾਂ ਏਰੀਆਜ਼ ਦੇ ਵਿੱਚ ਉਗਰਾਹਾਂ ਜਥੇਬੰਦੀ ਬਹੁਤ ਮਜ਼ਬੂਤ ਹੈ, ਬਹੁਤ ਤਗੜਾ ਕੇਡਰ ਆ ਉੱਥੇ ਇਹਨਾਂ ਦਾ। ਉਹ ਇਸੇ ਕਰਕੇ ਆ ਕਿ ਉੱਥੇ ਫਿਰ ਸਿਰ ਧੜ ਦੀ ਬਾਜੀ ਲਾ ਕੇ ਉਗਰਾਹਾਂ ਜਥੇਬੰਦੀ ਦੀ ਲੀਡਰਸ਼ਿਪ ਮੂਹਰੇ ਹੋ ਕੇ ਲੜੀ। ਜਦੋਂ ਪੁਲਿਸ ਉਹ ਕੰਡੇਦਾਰ ਤਾਰ ਲਾ ਜਾਂਦੀ ਸੀ ਉੱਥੇ ਜਾਂ ਬਾਉਂਡਰੀ ਕਰ ਜਾਂਦੀ ਸੀ, ਕੰਧ ਕੱਢ ਜਾਂਦੀ ਸੀ, ਤਾਂ ਉਗਰਾਹਾਂ ਜਥੇਬੰਦੀ ਤੇ ਹੋਰ ਲੋਕ ਸਾਰੇ ਮੂਹਰੇ ਹੋ ਕੇ ਪੁਲਿਸ ਨੂੰ ਭਜਾ ਦਿੰਦੇ ਸੀ ਉੱਥੋਂ। ਐਡਾ ਤਕੜਾ ਕੰਮ ਸੀ ਉੱਥੇ ਤੇ ਵਰਦੀ ਗੋਲੀ ਦੇ ਵਿੱਚ ਕੰਧ ਢਾਹ ਕੇ ਆਉਂਦੇ ਸੀ ਤੇ ਦੁਬਾਰੇ ਕਬਜ਼ਾ ਲੈਂਦੇ ਸੀ। ਤੇ ਇਹਨਾਂ ਨੇ ਕਿਸਾਨਾਂ ਨੂੰ ਕਿਹਾ ਸੀ ਕਿ ਤੁਸੀਂ ਜੋ ਵੀ ਫੈਸਲਾ ਕਰੋਗੇ ਫੈਸਲਾ ਤੁਹਾਡੇ ਹੱਥ ਆ, ਪਰ ਤੁਹਾਡੀ ਮਨਜ਼ੂਰੀ ਤੋਂ ਬਿਨਾਂ ਕੋਈ ਫੈਸਲਾ ਕਰ ਜੇ ਤੁਹਾਡੀ ਜ਼ਮੀਨ ਤੇ, ਅਸੀਂ ਇਹ ਨਹੀਂ ਹੋਣ ਦੇਵਾਂਗੇ। ਤੁਸੀਂ ਜਿਵੇਂ ਕਰੋਗੇ ਠੀਕ ਹੈ, ਜੇ ਤੁਸੀਂ ਕਹੋਗੇ ਵੀ ਆਪਾਂ ਜ਼ਮੀਨ ਨਹੀਂ ਦੇਣੀ ਤਾਂ ਅਸੀਂ ਉਸ ਲਈ ਲੜਾਂਗੇ, ਜੇ ਤੁਸੀਂ ਕਹੋਗੇ ਵੀ ਨਹੀਂ ਇੰਨੇ ਮੁੱਲ ਤੇ ਦੇਣੀ ਆ ਤਾਂ ਤੁਸੀਂ ਮੁੱਲ ਲਈ ਲੜ ਲਿਓ ਤੇ ਅਸੀਂ ਤੁਹਾਡਾ ਸਾਥ ਦੇਵਾਂਗੇ ਜਿਵੇਂ ਵੀ ਤੁਸੀਂ ਕਰੋਗੇ। ਤਾਂ ਉਦੋਂ ਕਿਸਾਨਾਂ ਦੀ ਜ਼ਮੀਨ ਦਾ ਜਿਹੜਾ ਬਹੁਤ ਨਿਗੂਣਾ ਮੁੱਲ ਦਿੱਤਾ ਜਾ ਰਿਹਾ ਸੀ, ਉਹ ਮੁੱਲ ਤਿੰਨ ਤਿੰਨ ਗੁਣਾ ਮੁੱਲ ਉਹਨਾਂ ਨੂੰ ਲੈ ਕੇ ਦਿੱਤੇ ਉਗਰਾਹਾਂ ਜਥੇਬੰਦੀ ਨੇ ਕਿਸਾਨਾਂ ਨੂੰ। ਤੇ ਤਾਜ਼ਾ ਘਟਨਾਕ੍ਰਮ ਤਾਂ ਇਹ ਸਾਹਮਣੇ ਆਇਆ ਕਿ ਹੁਣ ਤੋਂ 3 ਕੁ ਸਾਲ ਪਹਿਲਾਂ ਜਿਹੜਾ ਛੰਨਾ ਪਿੰਡ ਦਾ ਗੁਰੂ ਘਰ ਹੈ, ਗੁਰਦੁਆਰਾ ਸਾਹਿਬ ਆ, ਉਸ ਦੀ ਜ਼ਮੀਨ ਵੀ ਟਰਾਈਡੈਂਟ ਦੇ ਵਿੱਚ ਆਈ ਸੀ ਤੇ ਹੁਣ ਤੋਂ 3 ਕੁ ਸਾਲ ਪਹਿਲਾਂ ਤੱਕ ਉਹ ਗੁਰਦੁਆਰਾ ਸਾਹਿਬ ਦੀ ਕਮੇਟੀ ਟਰਾਈਡੈਂਟ ਗਰੁੱਪ ਨੂੰ ਵਾਰ-ਵਾਰ ਕਹਿ ਰਹੀ ਸੀ ਕਿ ਤੁਸੀਂ ਸਾਡੀ ਜ਼ਮੀਨ ਦੇ ਪੈਸੇ ਦੇ ਦਿਓ ਜੀ, ਸਾਡੀ ਜ਼ਮੀਨ ਦੇ ਪੈਸੇ ਦੇ ਦਿਓ। ਉਹ ਦਿੱਤੇ ਨਹੀਂ ਜਾ ਰਹੇ ਸੀ। ਕਿਸਾਨਾਂ ਨੇ ਤਾਂ ਆਪੋ ਆਪਣੀ ਜ਼ਮੀਨ ਦੇ ਪੈਸੇ ਲੈ ਲਏ, ਪਰ ਗੁਰਦੁਆਰਾ ਸਾਹਿਬ ਦੀ ਜ਼ਮੀਨ ਦੇ ਪੈਸੇ ਰਹਿ ਗਏ। ਤੇ ਲੋਕਾਂ ਨੇ ਜਦੋਂ ਵੀ ਉਹ ਪੈਸੇ ਲੈਣ ਜਾਣਾ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ, ਲਾਰੇ ਲੱਪੇ ਲਾਈ ਗਏ। ਫਿਰ ਉਹ ਕਮੇਟੀ ਵੀ ਉਗਰਾਹਾਂ ਜਥੇਬੰਦੀ ਕੋਲ ਗਈ। ਉਗਰਾਹਾਂ ਜਥੇਬੰਦੀ ਨੇ ਟਰਾਈਡੈਂਟ ਗਰੁੱਪ ਨੂੰ ਚੈਲੰਜ ਕੀਤਾ ਕਿ ਅਸੀਂ ਇਸ ਦੇ ਲਈ ਸੰਘਰਸ਼ ਕਰਾਂਗੇ, ਹੁਣ ਸਾਡੇ ਗੁਰਦੁਆਰਾ ਸਾਹਿਬ ਦੇ ਪੈਸੇ ਅਸੀਂ ਨਹੀਂ ਰੁਕਣ ਦੇਵਾਂਗੇ, ਤੁਸੀਂ ਜੇ ਪੈਸੇ ਦੇਣੇ ਆ ਤਾਂ ਦਿਓ, ਨਹੀਂ ਫਿਰ ਅਸੀਂ ਸੰਘਰਸ਼ ਕਰਨ ਲਈ ਤਿਆਰ ਆ ਤੇ ਤੁਸੀਂ ਇਹ ਸੰਘਰਸ਼ ਦਾ ਸਾਹਮਣਾ ਕਰਨ ਲਈ ਤਿਆਰ ਹੋ ਜਾਓ। ਤੇ ਫਿਰ 24 ਲੱਖ ਰੁਪਇਆ ਜਿਹੜਾ ਉਹਨਾਂ ਦਾ ਬਣਦਾ ਸੀ, ਉਹ ਸਮੇਤ ਵਿਆਜ ਉਗਰਾਹਾਂ ਜਥੇਬੰਦੀ ਨੇ ਗੁਰਦੁਆਰਾ ਸਾਹਿਬ ਨੂੰ ਦਵਾਇਆ। ਉਹ ਗੁਰਦੁਆਰਾ ਸਾਹਿਬ ਦੀ ਜ਼ਮੀਨ ਦੇ ਵੀ ਪੈਸੇ ਨਹੀਂ ਦਿੱਤੇ ਗਏ ਸੀ, ਸਿਰਫ 24 ਲੱਖ ਰੁਪਇਆ, 4900 ਕਰੋੜ ਰੁਪਏ ਦੀ ਪ੍ਰਾਪਰਟੀ ਵਾਲੇ ਬੰਦੇ ਨੇ ਸਿਰਫ 24 ਲੱਖ ਰੁਪਇਆ ਨਹੀਂ ਦਿੱਤਾ ਸੀ, ਉਹ ਵੀ ਜਥੇਬੰਦੀ ਨੇ ਹੀ ਸੰਘਰਸ਼ ਕਰਕੇ ਕਢਵਾਇਆ ਉਸ ਤੋਂ। ਵੇਖ ਲਓ, ਗੁਰਦੁਆਰਾ ਸਾਹਿਬ ਦੇ ਵੀ ਪੈਸੇ ਨੱਪ ਗਏ ਸੀ। ਇਹੋ ਜਿਹੇ ਕਿਰਦਾਰ ਨੇ ਇਹਨਾਂ ਲੋਕਾਂ ਦੇ, ਜਿਨ੍ਹਾਂ ਨੂੰ ਇਸ ਗੱਲ ਲਈ ਕੁਰਸੀਆਂ ਤੇ ਬਿਠਾਇਆ ਜਾ ਰਿਹਾ ਕਿ ਇਹ ਲੋਕਾਂ ਦੀ ਅਗਵਾਈ ਕਰਨਗੇ। ਪੰਜਾਬ ਦੇ ਵਿੱਚੋਂ ਪੰਜਾਬ ਦੀ ਗੱਲ ਕਰਨ ਵਾਲਾ, ਪੰਜਾਬ ਦੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਦੁਕਾਨਦਾਰਾਂ ਦੀ, ਪੰਜਾਬ ਦੇ ਸਟੂਡੈਂਟਸ ਦੀ, ਪੰਜਾਬ ਦੀ ਨੌਜਵਾਨੀ ਦੀ, ਪੰਜਾਬ ਦੀ ਕਤਲੋਗਾਰਤ ਜਿਹੜੀ ਹੋ ਰਹੀ ਆ ਪੰਜਾਬ ਦੇ ਵਿੱਚ, ਇਸ ਦੀ ਗੱਲ ਕਰਨ ਵਾਲਾ ਪੰਜਾਬ ਦੇ ਵਿੱਚੋਂ ਹੋਰ ਕੋਈ ਬੰਦਾ ਨਹੀਂ ਮਿਲਿਆ ਤੁਹਾਨੂੰ? ਸਿਰਫ ਇੰਡਸਟਰੀਲਿਸਟ ਹੀ ਰਹਿ ਗਏ? ਜਾਂ ਕਹੋ ਕਿ ਅਸੀਂ ਤਾਂ ਜੀ ਸੀਟਾਂ ਪੰਜਾਬ ਦੀ ਰਾਜ ਸਭਾ ਦੀਆਂ ਵੇਚ ਰਹੇ ਹਾਂ। ਵੇਖਦੇ ਹਾਂ ਰਜਿੰਦਰ ਗੁਪਤਾ ਜੋ ਆਮ ਆਦਮੀ ਪਾਰਟੀ ਵੱਲੋਂ ਰਾਜ ਸਭਾ ਮੈਂਬਰ ਬਣਾਏ ਗਏ ਆ, ਇਹ ਕੀ ਗੁਲ ਖਿਲਾਉਣਗੇ, ਕਿੰਨੇ ਕੁ ਮੁੱਦੇ ਪੰਜਾਬ ਦੇ ਪਾਰਲੀਮੈਂਟ ਦੇ ਵਿੱਚ ਉਠਾਉਣਗੇ। ਤੁਸੀਂ ਵੇਖਦੇ ਰਹੋ hanji bai, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।